ਲਓ ਵੀ ਕਿਵੇਂ ਹੋ ਦੋਸਤੋ, ਸਵੇਰ ਦੇ ਵੱਜ ਚੁੱਕੇ ਨੇ 4, 4:30 ਤੇ ਅੱਜ ਦੇ ਤੁਹਾਨੂੰ ਦਿਨ ਦੀ ਸ਼ੁਰੂਆਤ ਦਿਖਾਉਣੇ ਆ। ਸਟਾਰਟਿੰਗ ਦੇ ਵਿੱਚ ਮੈਂ ਤੇ ਗੁਰੀ ਚੱਲੇ ਵਾਕ ਕਰਨ, ਪੈਟ ਟਾਈਮ। ਸਾਡੇ ਨਾਲ ਨੇ ਅੱਜ ਤੂਫਾਨ, ਦੁਨਾਲੀ and Sweety and my wife Gurjal and Sukh Johal. ਤੇ ਇਹ ਆ ਸਾਡੇ ਦਿਨ ਦੀ ਸ਼ੁਰੂਆਤ। ਸਭ ਤੋਂ ਉੱਠਣ ਸਾਰ ਪਹਿਲਾਂ ਆਪਾਂ ਡੀਟੌਕਸ ਕੀਤਾ ਤੇ ਉਸ ਤੋਂ ਬਾਅਦ ਆਪਾਂ ਚੱਲੇ ਪੈਟ ਟਾਈਮ ਸੈਰ ਕਰਨ। ਤੇ ਅੱਗੇ ਅੱਗੇ ਜਿੱਦਾਂ ਜਿੱਦਾਂ ਕੀ ਕਰਦੇ ਆਵਾਂਗੇ, ਅੱਜ ਸ਼ੂਟ ਕਰਾਂਗੇ, ਬਹੁਤ ਸਾਰੇ ਕੰਮ ਨੇ ਤੇ ਤੁਹਾਨੂੰ ਸਾਰੇ ਕੰਮ ਹੀ ਦਿਖਾਉਂਦੇ ਜਾਵਾਂਗੇ। ਤੇ ਚਲੋ ਫਿਰ ਦੋਸਤੋ, ਗੁੱਡ ਮਾਰਨਿੰਗ। ਮੈਂ ਵੀ ਕਹਿੰਦਾ ਆਪਣੇ ਆਪ ਨੂੰ ਗੁੱਡ ਮਾਰਨਿੰਗ। ਹੈਲੋ ਦੋਸਤੋ, ਗੁੱਡ ਮਾਰਨਿੰਗ। ਮੇਰੇ ਸ਼ੀਟੇ ਨੂੰ ਸਾਰਾ ਕੁਝ ਪਤਾ ਹੈਗਾ ਵੀ ਕਿਹਦੇ ਬਾਰੇ ਗੱਲ ਕਰ। ਸ਼ੀਟੇ ਓਏ, ਪੀਟੀ, ਪੀਟੀ।
ਇਹ ਘੁੰਮਣ ਦਾ ਮੌਕਾ ਨਹੀਂ।
ਪੀਟੀ, ਆ ਜਾ ਪੁੱਤ। ਨੀ ਮੇਰੀ ਪੀਟੀ, ਪੀਟੀ, ਨੀ ਮੇਰਾ ਪੀਟਾ। ਦੇਖ ਦੇਖ ਦੇਖ, ਕਿਆ ਮਾਰਦੀ ਆ ਗਲਾਈ। ਪੀਟੀ, ਮੇਰੇ ਪੀਟੇ ਨੂੰ ਸਾਰਾ ਕੁਝ ਪਤਾ। ਪੀਟੀ ਓਏ, ਚੀਟੀ, ਨੀ ਮੇਰੀ ਚੀਟੀ। ਲਓ ਵੀ ਦੋਸਤੋ, ਅਸੀਂ ਆ ਚੁੱਕੇ ਹਾਂ ਪਿੰਡ ਦੇ ਬਾਹਰ ਬਾਹਰ। ਆ ਦੇਖਣੇ ਕਿਵੇਂ ਪਟਾ ਗਲਤ ਉਲਝਾ ਲਿਆ ਕਮਲਾ। ਤੇ ਊਂ ਵੈਸੇ ਸਾਡੀ ਉਹ ਵੀ ਹੁੰਦੀ ਹੈ, ਗੁਰਦੁਆਰਾ ਸਾਹਿਬ ਵੀ ਮੱਥਾ ਟੇਕਣ ਦੀ ਰਾਏ ਹੁੰਦੀ ਆ, ਪਰ ਇਹ ਨਾਲ ਹੁੰਦੇ ਨੇਗੇ। ਇਹਦਾ ਵੀ ਅਸੀਂ ਚਲੋ ਕੋਈ ਨਾ ਹੌਲੀ ਹੌਲੀ ਹੱਲ ਲੱਭ ਲੈਣਾ ਹੈਗਾ, ਹਨਾ ਗੁਰੀ?
ਹਾਂ ਹਾਂ।
ਆ ਫੜਿਓ ਮਾੜਾ ਜਿਹਾ ਫੋਨ।
ਇਹ ਬਥੇਰੇ ਹੱਲ ਲੱਭਦੇ, ਪਿੰਜਰਾ ਰੱਖ ਦਿੰਨੇ ਆ, ਐਂ ਕਰ ਦਿੰਨੇ ਆ।
ਹਾਂ ਪੁੱਤ, ਚਲੋ ਹੁਣ ਜਾ, ਅਸੀਂ ਆ ਜਾ। ਅਸੀਂ ਬਹੁਤ ਹੱਲ ਲੱਭਦੇ ਆ ਵੀ ਗੁਰਦੁਆਰਾ ਸਾਹਿਬ ਲਿਆ ਕੇ ਇੱਕ ਪਿੰਜਰਾ ਰੱਖ ਦਿੰਦੇ ਆ, ਫਿਰ ਅਸੀਂ ਕਿਹਾ ਯਾਰ ਕੋਈ ਖੋਲ ਹੀ ਨਾ ਦਵੇ। ਪਹਿਲਾਂ ਆਪਾਂ ਇਹ ਸਕੀਮ ਲਾਈ ਸੀ ਵੀ ਬੰਨ ਦਿੰਦੇ ਆ ਇਹਨਾਂ ਨੂੰ ਆ ਕੇ ਹਨਾ ਉੱਥੇ, ਵੀ ਉਦੋਂ ਬਾਅਦ ਚ ਉਹ ਆਉਣ ਲੱਗੇ ਉਹ ਕਰ ਦਿਆ ਕਰਾਂਗੇ।
ਹਾਂ, ਬੰਦ। ਹਾਂ ਹਾਂ, ਕਿਉਂਕਿ ਇਹ ਥੋੜੇ ਨਿਆਣੇ ਕਰਕੇ।
ਸਾਨੂੰ ਨਿਆਣੇ ਕਰਕੇ ਹਲਤ ਵੱਧ ਕਰਦੇ, ਸਾਨੂੰ ਐ ਵੀ ਕੋਈ ਖੋਲ ਕੇ ਨਾ ਲੈ ਜੇ।
ਹਾਂ ਹਾਂ, ਸਹੀ ਗੱਲ ਆ।
ਤੇ ਤੁਸੀਂ ਦੋਸਤੋ ਦੱਸੋ ਕੋਈ ਕਮੈਂਟ 'ਚ ਹੱਲ ਵੀ ਅਸੀਂ ਕੀ ਕਰ ਸਕਦੇ ਹਾਂ, ਵੀ ਇਹਨਾਂ ਨੂੰ ਅਸੀਂ ਸੈਰ ਵੀ ਕਰਾਉਣ ਲੈ ਕੇ ਆਉਣਾ ਤੇ ਉਸ ਤੋਂ ਬਾਅਦ ਵੀ ਗੁਰਦੁਆਰਾ ਸਾਹਿਬ ਸਮਝ ਲਾ ਵੀ ਰਾਹ 'ਚ ਪੈਂਦਾ ਹੈਗਾ, ਵੀ ਉੱਥੇ ਆ ਕੇ ਅਸੀਂ ਮੱਥਾ ਵੀ ਟੇਕਣਾ। ਕੀ ਕਰ ਸਕਦੇ ਹਾਂ? ਇਹਨਾਂ ਦੇ ਨਾਲ ਟੇਕ ਨਹੀਂ ਸਕਦੇ ਹਨਾ।
ਹਾਂ, ਜਿਹੜੀ ਸਾਡੇ ਨਾਲ ਥੋੜੀ ਕਮਲੀ ਆ ਇਹ।
ਲੈ ਕੱਟ ਦੇ। ਸ਼ਾਬਾਸ਼। ਆ ਵੀ ਕਿਵੇਂ ਦੋਸਤੋ, ਇਹ ਸੀਗਾ ਸਾਡਾ ਗੁਰੂ ਘਰ, ਗੁਰਦੁਆਰਾ ਸਾਹਿਬ ਪੰਡੋਰੀ ਵਾਲਾ।
ਅੱਜ ਅਸੀਂ ਹੱਲ ਆਪ ਹੀ ਲੱਭ ਲਿਆ।
ਹਾਂ
ਸੁੱਖ ਅੱਗੇ ਆ ਜਾਂਦੇ ਆ, ਨਹੀਂ ਪਹਿਲੇ ਜਾਣਾ।
ਹਾਂ, ਤੇ ਮੋਟਰਸਾਈਕਲ ਤੇ ਫਿਰ ਅਸੀਂ ਹੱਲ ਇਹ ਕੱਢ ਲਿਆ ਵੀ ਪਹਿਲਾਂ ਘਰੇ ਗਏ, ਉਹਨਾਂ ਨੂੰ ਘਰੇ ਰੱਖਿਆ ਤੇ ਉਸ ਤੋਂ ਬਾਅਦ ਮੋਟਰਸਾਈਕਲ ਤੇ ਆ ਗਏ। ਲੈ ਫੜੋ ਦੋਸਤੋ, ਕਿੱਕ ਮਾਰਾਂ ਮੈਂ ਇਹਦੀ ਮਾੜੀ ਜੀ। ਬਹਿ ਆਪੇ ਬਹਿ ਜਾਓ।
ਚਲੋ।
ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ ਜੀ। ਹਾਂ।
ਇਹ ਆ ਪਲਟੀਨੇ ਦੀ ਸਵਾਰੀ। ਜਿਹੜਾ ਗੁਰੀ ਉਹ ਸਟਾਰਟਿੰਗ 'ਚ ਆ ਪਲਟੀਨਾ ਲੈਤਾ ਸੀ, ਸਾਰੇ ਲੋਕਾਂ ਨੇ ਲੈਤਾ ਹੋਣਾ, ਕਿੰਨਾ ਚਾਅ ਹੁੰਦਾ ਸੀ ਨਾ ਵੀ ਆਹ ਹੈ ਉਹ ਮੋਟਰਸਾਈਕਲ ਆ ਸਾਡੇ ਘਰੇ।
ਹਾਂ, ਸਹੀ ਗੱਲ ਆ।
ਲਾਉਣ ਆਉਣ ਲੱਗੇ ਸੀ ਵੀ ਹੁੰਦੇ ਨਹੀਂ ਸੀ ਕਿਸੇ ਦੇ।
ਸਕੂਟਰ ਤੁਹਾਡਾ, ਸਕੂਟਰ ਅੱਜ ਦਾ ਮੋਟਰਸਾਈਕਲ ਆ।
ਮੋਟਰਸਾਈਕਲ ਆ ਵੱਡਾ ਮੰਨਦੇ ਸੀ ਜਿਹਨਾਂ ਦੇ ਮੋਟਰਸਾਈਕਲ ਹੁੰਦਾ ਸੀ ਉਹਨਾਂ ਨੂੰ, ਹਨਾ।
ਹਾਂ, ਸਹੀ ਗੱਲ ਆ।
ਫਿਰ ਹੌਲੀ ਹੌਲੀ ਕਾਰਾਂ ਤੇ ਆ ਗਈਆਂ ਗੱਲਾਂ, ਕਾਰਾਂ ਤੋਂ ਵੱਡੀਆਂ ਕਾਰਾਂ ਤੇ ਵਗ ਗਈਆਂ। ਇਹ ਆ ਦੋਸਤੋ ਸਾਡਾ ਪਿੰਡ ਵੀ ਉਹ ਦਿਖਾ ਬਾਈ ਦੋਸਤ।
ਸਰਪੰਚ ਨੇ ਸਾਡੇ ਪਿੰਡ ਦੇ ਨੇ ਬਹੁਤ ਸੋਹਣੀ ਚੀਜ਼ ਬਣਾਈ ਆ, ਦੇਖੋ ਸਾਰੇ ਪਿੰਡ ਚ ਐ ਕੀਤਾ ਹੋਇਆ ਗਾ।
ਹਾਂ ਹਾਂ, ਤਸਵੀਰਾਂ ਬਣਾਈਆਂ ਵੀਆਂ ਨੇ ਸੱਤ ਆ ਇਹ।
ਤੇ ਇੱਥੇ ਲੋਕ ਆ ਕੇ ਬੈਠਦੇ ਨੇਗੇ। ਹਾਂ,
ਤੇ ਵੀ ਸਾਰੇ ਪਾਸੇ ਆ ਦੇਖੋ ਇੱਧਰ ਆ ਕਿੰਨੀ ਘੈਂਟ ਚੀਜ਼ ਹੈ ਨਾ। ਵਿੱਚ ਪਰਦੇਸਾਂ ਚੇਤੇ ਕਰ ਕਰ ਹੰਝੂ ਨੈਣੀ ਰੜਕਦਾ, ਮੈਨੂੰ ਇੱਕ ਇੱਕ ਟੋਆ ਯਾਦ ਹੈ ਮੇਰੇ ਪਿੰਡ ਨੂੰ ਜਾਂਦੀ ਸੜਕ ਦਾ।
ਸੜਕ ਦਾ।
ਆ ਸਿਰਾ ਓਏ ਸਿਰਾ ਬਾਈ ਓਏ, ਇਹ ਆ ਮੇਰਾ ਪਿੰਡ ਪੰਡੋਰੀ।
ਹਾਂ, ਚਲੋ ਆਪਾਂ।
ਚਲੋ ਜੀ, ਘੈਂਟ ਸਰਪੰਚ ਆ ਬਾਈ ਸਾਡੇ ਪਿੰਡ ਦਾ। ਲੋ ਵੀ ਦੋਸਤੋ, ਆਹ ਸਿਚੁਏਸ਼ਨ ਬਾਹਲੀ ਡਰ ਵਾਲੀ ਹੁੰਦੀ ਆ। ਛੱਡੇ ਤਾਂ ਨਹੀਂ ਆਪਾਂ ਮੁਰਗੇ ਰਾਣੇ ਓਏ। ਲਓ ਵੀ ਦੋਸਤੋ, ਹੁਣ ਆ ਜਾਂਦੇ ਨੇ ਆਪਣੇ ਕੰਮ ਸ਼ੁਰੂ। ਆ ਜਾਓ ਪੁੱਤਰੇ, ਆ ਜਾਓ ਬਾਹਰ, ਖਾਓ ਦਾਣਾ ਪੀਣਾ, ਤੁਹਾਡਾ ਬ੍ਰੇਕਫਾਸਟ ਸ਼ੁਰੂ ਹੋ ਗਿਆ। ਦੇਖਾਂ ਕੋਈ ਆਂਡਾ ਤਾਂ ਨਹੀਂ ਦਿੱਤਾ। ਦਿੱਤਾ ਬਈ, ਦਿੱਤਾ ਓਏ, ਦਿੱਤਾ ਓਏ। 1 2 3, thank you, thank you, thank you guys. ਚੱਲ ਪੁੱਤ, ਤੈਨੂੰ ਵੀ ਫੇਰਦਾ ਫਰਕ ਨਾ। ਚੱਲ ਉੱਤੋਂ ਚੱਲ ਬਾਜੂ। ਰਾਣੋ ਇੱਧਰ ਆ ਜਾ, ਤੇਰਾ ਭਲਾ ਹੋ ਜਾ। ਇਹ ਬਿੱਲੂ ਵੀ ਭੱਜ ਕੇ ਆ ਗਿਆ। ਹਾਂ ਪੁੱਤ, ਚੀਜ਼ੀ ਖਾਣੀ ਆ ਮੇਰੇ ਬਿੱਲੇ ਨੇ, ਮੇਰੇ ਬਿੱਲੇ ਨੇ ਚੀਜ਼ੀ ਖਾਣੀ ਆ ਓਏ, ਚੀਜ਼ੀ ਖਾਣੀ ਆ ਮੇਰੇ ਬਿੱਲੇ ਨੇ। ਲੈ ਫੜ ਪੁੱਤ, ਡਰੀ ਕਾਹਤੋਂ ਜਾਂਦਾ? ਹਾਂ ਮਾਨੋ, ਤੂੰ ਚੀਜ਼ੀ ਖਾਣੀ ਆ? ਤੈਨੂੰ ਮਾਨੋ ਤੈਨੂੰ ਤਾਂ ਮੈਂ ਮਾਰ ਹੀ ਦਊਂਗਾ। ਨੀ ਮਿੱਠੀ ਜਿਹੀ ਹੈ ਮੇਰੀ ਭੋਲੀ ਹੈ, ਮਿੱਠੀ ਜਿਹੀ ਹੈ ਨੀ ਮੇਰਾ ਕੋਕੋ। ਭੱਜ ਬਾਅਦ ਚੋਂ ਦਊਂ ਪੁੱਤ, ਮੈਂ ਕੰਮ ਕਰ ਲਾਂ ਹਜੇ। ਦੋਸਤੋ, ਹੁਣ ਆਪਾਂ ਉਹ ਕੰਮ ਕਰਾਂਗੇ ਜਿਵੇਂ ਆਪਣੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਸੀਗਾ ਵੀ ਜਿਹੜਾ ਮੇਰਾ ਸਿੱਖ ਸਵੇਰੇ ਉੱਠ ਕੇ ਘੋੜੇ ਦੇ ਜਾਂ ਘੋੜੀ ਦੇ ਖਰਖਰਾ ਮਾਰਦਾ ਵੀ ਉਹ ਪਾਠ ਨਾਮ ਜਪਣ ਦੇ ਬਰਾਬਰ ਆ। ਤੇ ਆਪਾਂ ਉਹੀ ਕੰਮ ਕਰਾਂਗੇ ਅੱਜ। ਪਹਿਲਾਂ ਵੀ ਕਰਦੇ ਹਾਂ, ਅੱਜ ਤੁਹਾਨੂੰ ਅੱਜ ਦਿਖਾ ਰਹੇ ਹਾਂ।
ਦੋਸਤੋ, ਕਿਵੇਂ ਕਰੂ ਰਾਣੋ ਦੇਖ ਕੇ, ਇਹਨੂੰ ਐ ਹੋ ਜਾਂਦਾ ਵੀ ਖਣੀ ਮੈਨੂੰ ਕਿਤੇ ਲੈ ਕੇ ਆਉਂਦੇ। ਭੱਜੀ ਭੱਜ, ਬਾਹਲੀ ਚਲਾਕ ਆ, ਬਾਹਲੀ ਚਲਾਕ ਆ। ਓਹੋ, ਉਹਨੂੰ ਬ੍ਰੈਡ ਲੈ ਕੇ ਆਉਣੇ ਪੈਣਗੇ, ਫੇਰ ਆਊ ਕਾਬੂ ਚ। ਰੁਕ ਜਾਓ। ਲਓ ਵੀ ਦੋਸਤੋ, ਹੁਣ ਆਪਾਂ ਘੋੜੀ ਦੇ ਆਪਣੀ ਰਾਣੋ ਦੇ ਫੇਰਾਂਗੇ ਖਰਖਰਾ। ਤੇ ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਹੋਣਾ ਵੀ ਖਰਖਰਾ ਆਹ ਹੁੰਦਾ ਹੈਗਾ। ਤੇ ਇਹਦੇ ਮਤਲਬ ਕਿ ਦੋਸਤੋ ਵਾਲ ਵੱਡੇ ਹੋ ਜਾਂਦੇ ਹੁੰਦੇ ਨੇ, ਇਸ ਕਰਕੇ ਆਪਾਂ ਜਦੋਂ ਸਾਰੇ ਸਰੀਰ ਤੇ ਖਰਖਰਾ ਫੇਰਦੇ ਆ ਤੇ ਮੋਟੇ ਮੋਟੇ ਹੁੰਦੇ ਨੇ ਵਾਲ, ਉਹ ਲਹਿ ਜਾਂਦੇ ਨੇ। ਤੇ ਇੱਕ ਇਹਦੇ ਜਿਵੇਂ ਆਪਾਂ ਕਹਿੰਦੇ ਨੇ ਵੀ ਖਾਜ ਵੀ ਹੋ ਜਾਂਦੀ ਹੈ ਨਾਲ ਦੀ ਨਾਲ ਸਾਰੀ ਬਾਡੀ ਤੇ, ਹਨਾ। ਤੇ ਫਿਰ ਇਹ ਲਿਸਕਣ ਲੱਗ ਜਾਂਦੀ ਹੈ, ਸੋਹਣੀ ਲੱਗਣ ਲੱਗ ਜਾਂਦੀ ਹੈ। ਖੜ ਜਾ ਪੁੱਤਰੀ, ਖੜ ਜਾ ਮੇਰੀ ਡੱਡ। ਰਾਣੋ ਫੜ, ਰਾਣੋ। ਦੇਖੋ ਦੋਸਤੋ, ਆਹ ਵਾਲ ਵੀ ਵਾਹਤੇ ਤੇ ਆਹ ਵਾਲ ਵੀ ਵਾਹਤੇ ਤੇ ਖਰਖਰਾ ਵੀ ਫੇਰਤਾ। ਤੇ ਲੈ ਵੀ ਹੁਣ ਭੱਜ ਪੁੱਤ।
ਸਾਰੇ ਕਾਸੇ ਤੋਂ ਬਾਅਦ ਸੁੱਖ ਨੇ ਆਪਣੀ ਵੀਡੀਓ ਐਡਿਟ ਕੀਤੀ ਤੇ ਹੁਣ ਪਾਠ ਕਰਨਾ ਸ਼ੁਰੂ ਕਰਤਾ।
ਸਭ ਜਮ ਕੀ ਅਗਲੀ ਕਾਨ ਗਈ, ਹਰ ਕਾ ਨਾਮ ਗੁਰਮੁਖ ਕਿਨ ਬਿਰਲੇ ਧਿਆਇਆ, ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ। ਸ਼ਲੋਕ ਮਹੱਲਾ ਤੀਜਾ। ਜਗਤ ਅਗਿਆਨੀ ਅੰਧ ਹੈ, ਦੂਜੇ ਪਾਏ ਕਰਮ ਕਮਾਏ, ਦੂਜੇ ਪਾਏ ਜੇਤੇ ਕਰਮ ਕਰੇ, ਦੁਖ ਲੱਗੈ ਤਨ ਪਾਏ। ਗੁਰ ਪ੍ਰਸਾਦੀ ਸੁਖ ਉਪਜੈ, ਜਾਂ ਗੁਰ ਕਾ
ਤੇ ਆਪਾਂ ਹੁਣ ਕਰਦੇ ਹਾਂ ਸਫਾਈ। ਤੇ ਸੁੱਖ ਨੇ ਪਹਿਲਾਂ ਮਤਲਬ ਆਪਣਾ ਸਾਰਾ ਕੀਤਾ, ਘੋੜੀ ਨੂੰ ਆ ਕੇ ਸਵਾਰਿਆ ਤੇ ਫਿਰ ਇਹ ਤੋਂ ਬਾਅਦ ਮਤਲਬ ਆਪਣੀ ਵੀਡੀਓ ਵਗੈਰਾ ਐਡਿਟ ਕੀਤੀ। ਹੁਣ ਉਹ ਕਰਨ ਲੱਗੇ ਪਾਠ ਤੇ ਇਹ ਤੋਂ ਬਾਅਦ ਮੈਡੀਟੇਸ਼ਨ ਕਰਨਗੇ, ਉਹ ਵੀ ਤੁਹਾਨੂੰ ਦਿਖਾਵਾਂਗੇ।
ਇੱਕ ਹੋਰ ਕੰਮ ਖਰਾਬ ਹੋਇਆ ਪਿਆ, ਆਪਣੀ ਮੱਚ ਗਈ ਮੋਟਰ, ਇਸ ਕਰਕੇ ਆਹ ਪਾਈ ਆ ਬਾਹਰ ਕੱਢੀ। ਤੇ ਹੁਣ ਅਸੀਂ ਪਾਣੀ ਦਾ ਬਹੁਤ ਔਖਾ ਪ੍ਰਬੰਧ ਕਰ ਰਹੀਆਂ ਨੇ ਗੁਰੀ ਜੌਹਲ ਹੋਣੀਆਂ। ਗੁਰੀ, ਪੂਰਾ ਔਖਾ ਪ੍ਰਬੰਧ ਹੋ ਰਿਹਾ ਹੈਗਾ, ਡਾਟ ਹੀ ਪਿਆ ਪਿਆ ਪੂਰਾ। ਦੇਖੋ ਤੇ ਟੱਬ ਟੁੱਬ ਲੋਕਾਂ ਦੇ ਉਹ ਬਾਲਟੀ ਬਾਲਟੀ ਪਾਣੀ ਅਸੀਂ ਇਕੱਠੀ ਕਰਕੇ ਫੇਰ ਕਿਸੇ ਤੇ ਘਰ ਦਾ ਗੁਜ਼ਾਰਾ ਕਰ ਰਹੇ ਹਾਂ ਆਪਣੇ ਦਾ।
ਟੁੱਲੂ ਪੰਪ ਦਾ ਪ੍ਰਬੰਧ ਕਰ ਲਓ, ਉੱਪਰ ਚਾੜ੍ਹ ਦਿੰਦੇ ਆ।
ਨਾ ਹੁਣ ਇਹਨੂੰ ਕਿੰਨਾ ਟਾਈਮ ਲੱਗੂ ਮੋਟਰ ਨੂੰ?
ਉਹ ਮੈਂ ਕਹਿੰਦੀ ਆ ਉੱਪਰ ਚਾੜ੍ਹ ਕੇ ਦੇਖੀਏ ਹੁਣ, ਹੁਣ ਤਾਂ ਪ੍ਰੈਸ਼ਰ ਬਾਹਲਾ ਗਾ।
ਇਹ ਕਿੱਥੋਂ ਆਇਆ ਪਾਣੀ? ਸੇ ਇਧਰੋਂ ਆਇਆਗਾ?
ਇੱਧਰੋਂ ਆਇਆ।
ਚਾੜ੍ਹ ਲੈਨੇ ਆ। ਕੀ ਪਤਾ ਸੱਚ ਰਾਤ ਨੂੰ ਲੋਕਾਂ ਦਾ ਉਹ ਬਾਹਲਾ ਚੱਲਦਾ, ਲਾਈਟ ਘੱਟ ਹੋਵੇ ਉਦੋਂ, ਹਨਾ।
ਲਾਈਟ ਦਾ ਵੀ ਦੇਖ ਲੈਂਦੇ ਮੈਂ ਤਾਂ।
ਸੱਚ ਆਪਾਂ ਸ਼ੂਟ ਕਰਨ ਜਾਣਾਗਾ।
ਚਲੋ ਕੋਈ ਨਾ, ਚੱਲਦੇ।
ਸੁੱਖੀ ਆ, ਸੁੱਖੀ ਵੀ ਲਾ ਦੀ ਤੜਕੇ ਹੀ ਕੰਮ ਤੇ ਆ।
ਸੁਖੀ ਦੱਸ, ਮੈਂ ਸਾਰਾ ਕੁਝ ਕਰ ਲਿਆ, A to Z ਹੋ ਗਿਆ ਤੇ ਮੈਂ ਵੀ ਹੈਲਪ ਕਰਾਉਣਾਗਾ ਤੁਹਾਡੀ ਕੋਈ ਨਾ ਆ ਕੇ। ਤੇ ਦੱਸੋ ਫਿਰ ਆਪਾਂ ਸ਼ੂਟ ਕਰਨ ਚੱਲਦੇ ਹਾਂ ਚੰਗਾ। ਬਸ ਆ ਹੋਰ ਕਿੰਨਾ ਟਾਈਮ ਕੀ ਕਰਨਾਗਾ?
ਬਸ ਸ਼ਾਮ ਨੂੰ ਹੋ ਜੂ ਠੀਕ ਮੋਟਰ।
ਠੀਕ ਆ, ਬਸ 2 ਮਿੰਟ ਰੁਕ ਜਾਓ, ਮੈਂ ਆ ਕੇ ਫਿਰ ਆਪਾਂ ਉੱਪਰ ਟੈਂਕੀ 'ਚ ਉੱਪਰ ਪਾਣੀ ਚਾੜ ਦਿੰਨੇ ਆਗੇ ਤੇ ਫਿਰ ਬਸ ਆਪਾਂ ਚੱਲਦੇ ਹਾਂ ਚੰਗਾ ਸ਼ੂਟ ਕਰਨ। ਰੈਡੀ ਰਹੋ ਸੁੱਖੀ। ਮੈਂ ਵੈਸੇ ਗੁਰੀ ਸਾਰਾ ਕੁਝ ਆਪਦੇ ਕਲੋਥਸ ਕਲਾਸ ਪਾ ਲਏ ਤੇ ਬਸ ਰੈਡੀ ਹੋਣਾਗਾ। ਅੱਜ ਫਿਰ ਕਨਸੈਪਟ ਗੁਰੀ ਡੈਡੀ ਨਾਲ ਬਣਾਉਣੇ ਚੰਗਾ। ਮੇਰੇ ਇੱਕ ਦੋ ਯਾਦ ਆਏ ਨੇ ਪਾਪੇ ਨਾਲ ਕਨਸੈਪਟ, ਉਹ ਬਣਾਉਣੇ ਆ। ਠੀਕ ਆ ਜੀ, ਪਾਪੇ ਨੂੰ ਇਨਫੋਰਮ ਕਰ ਦਿੱਤਾ ਜਾਵੇ। ਸੁੱਖੀ, ਡੈਡੀ ਕਿੱਥੇ ਆ? ਬਾਹਰ ਕਿੱਥੇ? ਮੋਟਰ ਕੋਲ ਇੱਧਰ ਦੀ ਗੇਟ ਖੁੱਲ੍ਹਾ ਹੈਗਾ? ਫਿਰ ਤੂੰ ਦੱਸ, ਮੇਰੇ ਤਾਂ ਉੱਪਰ ਦੀ ਗੇੜਾ ਲਵਾਤਾ ਸੀ ਨਾ। ਫਿਰ ਆਹ ਦੇ ਫਿਰ ਇੱਧਰ ਨੂੰ ਬਾਬਾ। ਲਓ ਵੀ ਦੋਸਤੋ, ਆਹ ਆਪਣਾ ਬਾਹਰਲਾ ਘਰ ਆ, ਵੈਸੇ ਤੁਹਾਨੂੰ ਸਵੇਰੇ ਦਿਖਾਈ ਦਿੱਤਾ ਸੀ, ਆਪਣੀ ਇੱਧਰ ਮੁਰਗੀਆਂ ਸੀਗੀਆਂ ਤੇ ਆਪਾਂ ਇੱਧਰ ਗੱਡੀ ਗੁੱਡੀ ਖੜਾਉਣ ਨੂੰ, ਸੰਦ ਪਰਾਂਦਾ ਖੜਾਉਣ ਨੂੰ ਕਰਾਇਆ ਸੀਗਾ। ਹਾਂ ਬਾਹਰ ਬਾਬਾ, ਉਹ ਆਪਾਂ ਚੱਲਾਂਗੇ ਵੀਡੀਓ ਬਣਾਉਣ, ਕੰਮ ਤਾਂ ਨਹੀਂ ਕਰਨਾ ਤੂੰ ਕੋਈ?
ਨਾ ਨਾ।
ਤੇ ਉਹ ਤੇਰੇ ਵਾਲਾ ਕਨਸੈਪਟ ਜਿਹਾ ਸੀਗਾ ਅੱਜ, ਠੀਕ ਆ? ਚੱਲਦੇ ਆ ਥੋੜੇ ਟਾਈਮ ਨੂੰ, ਅੱਧੇ ਘੰਟੇ ਨੂੰ। ਚਲੋ ਵੀ ਦੋਸਤੋ, ਮੈਂ ਹੁਣ ਮਾੜਾ ਜਿਹਾ ਰੈਡੀ ਕਰ ਲਾਂ ਇੱਕ ਦੋ ਚੀਜ਼ਾਂ ਦਾ ਸਮਾਨ, ਕਿੱਟ, ਸਾਰਾ ਕੁਛ, ਤੇ ਫਿਰ ਇਹਨਾਂ ਨਾਲ ਕਰਾ ਕੇ ਹੈਲਪ, ਚਾੜ੍ਹ ਕੇ ਪਾਣੀ ਉੱਪਰ, ਇਹਨੂੰ ਬਾਲਟੀਆਂ ਬੂਲਟੀਆਂ ਭਰ ਲੈਣ ਦੋ, ਫਿਰ ਆਪਾਂ ਚੱਲਾਂਗੇ ਖੇਤ ਸ਼ੂਟ ਕਰਨ। ਤੇ ਓਕੇ, ਮਿਲਦੇ ਆ ਦੋਸਤੋ। ਹੁਣ ਜਦੋਂ ਆਪਾਂ ਸ਼ੂਟ ਕਰਨ ਜਾਵਾਂਗੇ ਨਾ, ਉਦੋਂ ਤੁਹਾਨੂੰ ਦਿਖਾਵਾਂਗੇ ਸਾਰਾ ਕੁਛ, ਜਾਂ ਫਿਰ ਉਦੋਂ ਦਿਖਾਵਾਂਗੇ ਜਦੋਂ ਅਸੀਂ ਘਰੋਂ ਤੁਰਨ ਲੱਗੇ, ਜਾਂ ਫਿਰ ਉੱਥੇ ਪਹੁੰਚ ਕੇ, ਠੀਕ ਆ? ਤੇ ਬਸ ਮੈਨੂੰ ਰੈਡੀ ਕਰ ਲੈਣ ਦਿਓ ਆਪਣਾ ਸਮਾਨ ਸਾਰਾ ਦੋਸਤੋ। ਲਓ ਵੀ ਦੋਸਤੋ, ਅਸੀਂ ਬਿਲਕੁਲ ਹੁਣ ਹੋ ਗਏ ਰੈਡੀ, ਪੱਗ ਬੰਨ੍ਹ ਲਈ ਆਪਾਂ ਪੋਚਵੀਂ ਪੂਰੀ, ਤੇ ਇਹਨਾਂ ਨੂੰ ਪੁੱਛਦਾ ਸਾਰੇ ਜਣੇ ਰੈਡੀ ਹੋ? ਗੁਰੀ ਰੈਡੀ ਹੋ? ਆ ਜਾਓ ਕਰਾਂ, ਉੱਠੋ ਆ ਜਾਓ। ਦੇਖ ਕਿਵੇਂ ਆ ਬਿੱਲੀ, ਦੇਖ ਕਿਵੇਂ ਨੀ ਮਾਣੀ। ਉਹ ਪਿਆ ਜਾਓ, ਧੁੱਪ ਬਾਹਲੀ ਚੜ੍ਹ ਜੂ, ਫਿਰ ਲੇਟ ਹੋ ਜਾਵਾਂਗੇ। ਗੱਲ ਕੀ ਆ ਗਈ? ਆਹ ਪਾਣੀ ਚੱਕ ਲੈ। ਸੁੱਖੀ ਕਿੱਥੇ, ਡੈਡੀ ਕਿੱਥੇ ਆ? ਗੱਡੀ ਦੀ ਚਾਬੀ ਚੱਕੋ, ਆ ਜਾਓ ਕਰਾਂ। ਚਲੋ ਦੋਸਤੋ, ਫਿਰ ਆਪਾਂ ਚੱਲਦੇ ਹਾਂ ਹੁਣ ਖੇਤ ਨੂੰ, ਉੱਥੇ ਕਰਾਂਗੇ ਆਪਾਂ ਸ਼ੂਟ। ਚੱਲੀਏ ਆਪਾਂ। ਤੇ ਉਹ ਉਦੋਂ ਬਾਅਦ 'ਚ ਆਪਾਂ ਉੱਥੇ ਵੀ ਜਾ ਕੇ ਆਉਣਾ ਆਪਾਂ ਸ਼ੇਰੋਂ। ਉਹ ਇੱਕ ਵਾਰੀ ਆਪਾਂ ਚਮਨਪ੍ਰਾਸ ਵਾਲੇ ਦਾ ਨਹੀਂ ਸੀ ਕੀਤਾ ਹੈਗਾ, ਹਨਾ?
ਅੱਛਾ, ਜਿਹੜਾ ਮੁੰਡੇ ਆਏ ਸੀ।
ਹਾਂ, ਚਮਨਪ੍ਰਾਸ ਵਾਲੇ, ਉਹਨਾਂ ਦੇ ਜਾਣਾ ਹੈਗਾ।
ਵਧੀਆ ਚਮਨਪ੍ਰਾਸ।
ਹਾਂ, ਉਹਨਾਂ ਦਾ ਵਧੀਆ ਹੈਗਾ ਚਮਨਪ੍ਰਾਸ।
ਸਿਰਾ ਹੀ ਆ।
ਹਾਂ, ਬਹੁਤ ਉਹਨਾਂ ਦਾ ਵਿਕਦਾ ਹੈਗਾ ਵਧੀਆ, ਰਿਜ਼ਲਟ ਲੋਕਾਂ ਨੂੰ ਵਧੀਆ ਮਿਲਦੇ ਆ।
ਕਰਾਉਂਦਾ ਪ੍ਰਮੋਸ਼ਨ, ਨਹੀਂ ਤਾਂ ਕਾਹਨੂੰ।
ਹਾਂ, ਤੇ ਦੁਬਾਰੇ ਦੁਬਾਰੇ ਲੋਕ ਵੀ ਤਾਂਹੀਓ ਲੈ ਰਹੇ ਨੇ, ਕਿਉਂਕਿ ਲੋਕਾਂ ਨੂੰ ਰਿਜ਼ਲਟ ਵਧੀਆ ਮਿਲ ਰਿਹਾ ਹੈਗਾ।
ਚਾਰ ਪੰਜ ਵਾਰੀ ਕਰਾ ਲਈ ਆਪਾਂ।
ਹਾਂ, ਤੇ ਬਾਈ ਤੁਹਾਨੂੰ ਵੀ ਦੱਸਾਂਗੇ ਜੇ ਤੁਸੀਂ ਵੀ ਕਿਸੇ ਨੇ ਖਰੀਦਣਾ ਹੋਇਆ, ਤੇ ਬਾਕੀ ਅੱਗੇ ਜਾਣੇ ਤੁਸੀਂ, ਤੁਹਾਨੂੰ ਬਲੌਗ ਦੇ ਵਿੱਚ ਉਹ ਚੀਜ਼ ਐਡ ਹੋਈ ਜਾਣੀ ਹੈਗੀ ਬਾਕੀ। ਤੇ ਜਦੋਂ ਅਸੀਂ ਜਾਵਾਂਗੇ, ਪਹਿਲਾਂ ਆਪਾਂ ਸ਼ੂਟ ਕਰਨ ਜਾਵਾਂਗੇ, ਉਸ ਤੋਂ ਬਾਅਦ ਆਪਾਂ ਫੇਰ ਜਾਵਾਂਗੇ ਸੇਰੋਂ ਨੂੰ, ਤੇ ਉੱਥੇ ਜਾ ਕੇ ਫਿਰ ਦਿਖਾਉਂਦੇ ਆ ਵੀ ਮਤਲਬ ਕਿ ਐਵੇਂ ਚਮਨਪ੍ਰਾਸ ਆ ਉਹ ਬਾਈਆਂ ਦਾ, ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਮਤਲਬ ਕਿ ਪਾਵਰ ਆ, ਫੀਲਿੰਗ ਆ, ਮਤਲਬ ਕਿ ਹਰ ਇੱਕ ਚੀਜ਼ ਲਈ ਵੀ ਬੈਸਟ ਹੈਗਾ, ਸਮਝ ਸਕਦੇ ਹੋ। ਤੇ ਊਂ ਵੀ ਪਾਵਰ ਲਈ ਵੀ, ਮਸਲ ਬਿਲਡਿੰਗ ਲਈ ਵੀ ਬੰਦੇ ਨੇ ਊਂ ਉਹ ਰਹਿਣਾ ਹੈਗਾ ਹਨਾ, ਵੀ ਇਹਨਾਂ 'ਚ ਕਮਜ਼ੋਰੀ ਜਿਹੀ ਹੁੰਦੀ, ਅਗਲਾ ਕਹਿੰਦਾ ਖਾਧਾ ਪੀਤਾ ਨਹੀਂ ਲੱਗਦਾ, ਵੀ ਇਹ ਸਾਰੀਆਂ ਚੀਜ਼ਾਂ ਹਨਾ, ਵੀ ਉਹਨਾਂ ਲਈ ਬੈਸਟ ਹੈਗਾ। ਤੇ ਉਹ ਤੁਹਾਨੂੰ ਗਾਹਾਂ ਆਪੇ ਦਿਖਾ ਦਾਂਗੇ ਅਸੀਂ।
ਚਲੋ।
ਟੀਮ ਤਿਆਰ ਬਰ ਤਿਆਰ ਕਹਿੰਦੇ ਚੱਲੀ।
ਹਾਂਜੀ ਹਾਂ,
ਸੁਖਪ੍ਰੀਤ ਜੀ ਸਾਡੀ ਥੋੜਾ ਜਿਹਾ ਲੋ ਫੀਲ ਕਰਦੇ ਹੋਏ।
ਸਿਰ ਦੁਖਣ ਲੱਗ ਗਿਆ ਸਵੇਰੇ ਸਵੇਰੇ।
ਕੈਮਰਾਮੈਨ ਥੋੜਾ ਲੋ ਫੀਲ ਕਰਦਾ ਹੋਇਆ। ਹੋਰ
ਹਾਂ, ਤੇ ਥੋੜਾ ਜਿਹਾ ਇਹ ਅੱਜ ਇਹਨਾਂ ਦੀ ਰੈਸਟ ਸੀਗੀ ਮੈਡਮ ਦੀ।
ਓਕੇ ਸੁਖ, ਤੂੰ ਰੈਸਟ ਤੋਂ ਨਾਲ ਹੀ ਰੱਖ ਲਿਆ ਕਰ ਯਾਰ।
ਹਾਂ, ਤਾਂ ਥੋੜਾ ਜਿਹਾ ਬੰਦਾ।
ਜਿਵੇਂ ਹੁਣ ਮੇਰੀ ਕੱਲ ਹੀ ਸੀਗੀ ਰੈਸਟ, ਇੱਕ ਦਿਨ ਦੀ ਫਰਕ ਹੈਗਾ।
ਬੇਟਾ, ਮੇਰੀ ਤਾਂ 4 ਦਿਨਾਂ ਮੇਰੀ 4 ਦਿਨਾਂ ਬਾਅਦ ਆ ਜਾਂਦੀ ਹੈ ਨਾ।
ਓਕੇ, ਇਹ ਵੀ ਗੱਲ ਆ, ਪਰ ਭਾਈ ਬੰਦਾ ਕਰੇ ਕੀ।
ਹਾਂ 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 ਹਾਂ
ਰੈਸਟ ਵੀ 4 ਦਿਨਾਂ ਬਾਅਦ ਹੀ ਪਹੁੰਚ ਜਾਂਦੀ ਹੈ ਮੇਰੀ ਤਾਂ।
ਚੱਲ ਛੋਟਾ ਇੰਜਨ ਆ ਨਾ, ਇੰਜਨ ਨੂੰ ਫਿਰ ਇੰਨਾ ਪ੍ਰੈਸ਼ਰ ਨਹੀਂ ਦੇ ਸਕਦੇ ਐ ਤਾਂ ਫਿਰ ਇੰਜਨ ਦਾ
ਹਾਂ
ਆਏ ਤਾਂ ਫਿਰ 6 ਦਿਨਾਂ 'ਚ ਤਾਂ ਇੰਜਣ ਖਤਮ ਹੋ ਜੂ।
ਪੜਾਕਾ ਪੈ ਜੂ, ਧੂਆਂ ਮਾਰ ਜੂ ਇੰਜਨ।
ਆਏ ਤਾਂ ਪਹਿਲਾਂ 6 ਦਿਨਾਂ ਵਾਲਾ ਹੁੰਦਾ ਸੀ, ਹੁਣ 4 ਦਿਨਾਂ ਵਾਲਾ ਹੋ ਗਿਆ।
ਵੀ ਪਰ ਬੈਸਟ 4 ਦਿਨਾਂ ਲਈ ਆ ਸਵਿਫਟ ਦਾ ਇੰਜਨ ਆ ਯਾਰ।
ਹਾਂ,
ਐ ਲੈ ਯਾਰ, ਤੂੰ ਤਾਂ ਐ ਕਰਦੇ ਹੁਣ ਫੋਰਚੂਨਰ ਨਾਲ ਮੁਕਾਬਲਾ ਕਰਦੇ
ਸਹੀ ਗੱਲ ਆ।
ਤਾਂ ਕੱਲੇ ਆ ਯਾਰ, ਕੱਲਾ ਉਹੀ ਕਰਦਾ।
ਤੇ ਚਲੋ ਭਾਈ, ਆਪਾਂ ਮਿਲਦੇ ਆ ਤੁਹਾਨੂੰ ਗਰਾਊਂਡ 'ਚ ਜਾ ਕੇ। ਸਾਡਾ ਮੋੜ ਮੁੜ ਪਿਆ। ਚਲੋ ਭਾਈ, ਉਹ ਆ ਸਾਡਾ ਗਰਾਊਂਡ।
ਆ ਕਣਕ ਲੱਗੀ ਵੀ ਆ ਹੁਣ।
ਹਾਂ, ਤੇ ਯਾਰ ਦਰਸ਼ਕਾਂ ਨੇ ਆਪਣੇ ਨੂੰ ਉਦਣ ਵਾਲੇ ਜਿਹੜੀ ਐਕਟਿੰਗ ਕੀਤੀ ਸੀ ਉਹਨੂੰ ਬਹੁਤ ਵਧੀਆ ਪਿਆਰ ਦਿੱਤਾ ਵਲੌਗ ਨੂੰ, ਤੇ thank you ਸਾਰਿਆਂ ਲਈ।
ਉਹ ਆ
ਸਨੈਪਚੈਟ ਤੇ ਵੀ ਆਪਾਂ ਨੂੰ ਐਡ ਕਰ ਸਕਦੇ ਹੋ। ਸਨੈਪਚੈਟ ਤੇ ਵੀ ਆਪਾਂ ਦੋਸਤੋ ਸਨੈਪਾਂ ਪਾਉਣੇ ਰਹਿੰਦੇ ਆਂਗੇ।
ਸੁੱਖ ਬੈੜ।
ਸੁੱਖ ਜੌਹਲ ਬੈਡ, ਹਾਂ ਐ ਭਰਿਆਗਾ।
ਹਾਂ ਹਾਂ ਤੇ
ਊਂ ਤਾਂ ਦਿਲ ਦੇ ਤਾਂ ਚੰਗੇ ਆ, ਦਿਲ ਦਾ ਨਹੀਂ ਮਾੜਾ ਤੇਰਾ ਸੁੱਖ ਜੌਹਲ ਵਾਲਾ, ਪਰ ਊਂ ਚੱਲ ਏਡੀ ਤੇ ਅਸੀਂ ਭਰਤਾ ਪਾਇਆ ਜਿਹੜਾ ਓਏ, ਉਹ ਵੀ ਊਂ ਨਹੀਂ ਭਰਿਆ ਹੈਗਾ ਮੈਂ ਅਸਲ 'ਚ, ਉਹ ਤਾਂ ਭਰਨਾ ਪੈ ਗਿਆ, ਹੋਰ ਕੋਈ ਨਾਮ ਚੱਕ ਨਹੀਂ ਸੀ ਰਿਹਾ।
ਹੂੰ।
ਕਿਉਂਕਿ ਸੁੱਖ ਦੇ ਨਾਮ ਤੇ ਫੇਕ ਆਈਡੀ ਬਾਣੀਆਂ।
ਫੇਕ ਆਈਡੀਆਂ ਪਹਿਲਾਂ ਤੋਂ ਹੀ ਬਣੀਆਂ ਪਈਆਂ ਸੀ, ਮੈਂ ਬਣਾਈ ਆ ਲੇਟ, ਇਸ ਕਰਕੇ ਸੁੱਖ ਜੌਹਲ ਪੰਡੋਰੀ ਕੁਛ ਵੀ ਭਰਦਾ ਸੀ ਆਉਂਦਾ ਹੀ ਨਹੀਂ ਸੀਗਾ। ਫਿਰ ਮੈਨੂੰ ਸੁੱਖ ਜੌਹਲ ਬੈਡ ਹੀ ਭਰਨਾ ਪੈ ਗਿਆ। ਮੈਂ ਕਿਹਾ ਚੱਲ ਭਾਈ ਕੋਈ ਨਾ, ਹੁਣ ਕਰੀਏ ਵੀ ਕੀ, ਮਜਬੂਰੀ।
ਮਜਬੂਰੀ ਆ। ਚਲੋ ਓਕੇ ਭਾਈ, ਅਸੀਂ ਗਰਾਊਂਡ 'ਚ ਪਹੁੰਚ ਚੁੱਕੇ ਆ ਤੇ ਓ ਹੋ ਹੋ, ਗਰਦਾ ਠਾਇਆ ਪਿਆ, ਗਰਦਾ ਧੂੜਾਂ ਹੀ ਪੱਟੀਆਂ ਪਈਆਂ ਨੇਗੀਆਂ।
ਡਨ ਜੀ। ਆਏ ਹਾਏ ਆਏ ਹਾਏ।
ਗਰਾਊਂਡ 'ਚ ਪਹੁੰਚ ਗਏ ਭਾਈ ਅਸੀਂ। ਜੋਲ ਸਾਹਿਬ ਗੀਤ ਗਾਉਂਦੇ ਹੋਏ ਮਸਤੀ 'ਚ।
ਆਵੇ ਆਵੇ।
ਸਿੰਦਾ ਜੀ।